PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਜਥੇਦਾਰ ਮਹਾਕਾਲ ਬਾਬਾ ਹਰੀ ਸਿੰਘ ਦਸ਼ਮੇਸ਼ ਤਰਨਾ ਦਲ ਦੁਆਬਾ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ ਵੱਲੋਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਬਾਬਾ ਜੀਵਨ ਸਿੰਘ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ ਵਿਖੇ ਇਕੱਤੀ ਇੱਕ ਦੋ ਹਜ਼ਾਰ ਛੱਬੀ ਨੂੰ ਸੰਗਤਾਂ ਦੇ ਸਹਿਯੋਗ ਨਾਲ ਸੱਤਵਾਂ ਅੰਮ੍ਰਿਤ ਸੰਚਾਰ ਕਰਵਾਇਆ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛਾਉਣੀ ਨਿਹੰਗ ਸਿੰਘਾਂ ਕਲਿਆਣਪੁਰ ਵਿਖੇ ਚੁਰੰਜਾ ਪ੍ਰਾਣੀਆਂ ਨੇ ਮਹਾਰਾਜ ਦੇ ਲੜ ਲਾ ਕੇ, ਗੁਰੂ ਦੇ ਜਹਾਜ਼ੇ ਚੜ੍ਹ ਕੇ, ਬਹੁਤ ਇਹਨਾਂ ਨੂੰ ਵਧਾਈਆਂ ਵਾ। ਗੁਰੂ ਸਾਹਿਬ ਇਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਉਣ ਅਤੇ ਸਾਨੂੰ ਵੱਧ ਤੋਂ ਵੱਧ ਸਾਡੀ ਸੇਵਾ ਝੋਲੀ ਪਾਉਣ ਵੀ ਅਸੀਂ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਕਰਵਾ ਸਕੀਏ। ਇਸੇ ਲਈ ਅੱਜ, ਕਿਉਂਕਿ ਪਹਿਲਾਂ ਸਾਡੇ ਨਾਲ ਅੰਮ੍ਰਿਤਧਾਰੀ, ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਨਿਹੰਗ ਸਿੰਘ ਫੌਜਾਂ ਜਾਂ ਘਰਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਕਿਰਤੀ ਸਿੱਖ ਵਾ, ਸਾਡੇ ਨਾਲ ਜੁੜੇ ਹੋਏ ਆ, ਪਰ ਜਿਹੜੇ ਕੋਈ ਸਹਿਜਧਾਰੀ ਵੀਰ ਆ, ਮਤਲਬ ਸਾਡੇ ਨਾਲ ਹੋ ਕੇ ਸੰਗਤ ਦੇ ਰੂਪ ਦੇ ਵਿੱਚ ਸਹਿਯੋਗ ਕਰਨਾ ਚਾਹੁੰਦੇ ਸੀ, ਤੇ ਉਹਨਾਂ ਦਾ ਕਰਕੇ ਇਹ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦਾ ਅੱਜ ਆਗਾਜ਼ ਕੀਤਾ ਗਿਆ ਵਾ, ਜਿਹਦੇ ਵਿੱਚ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਮੈਂਬਰ ਬਣ ਕੇ ਮਨ ਤਨ ਧਨ ਦੇ ਨਾਲ ਪੂਰੀ ਸਾਡੇ ਨਾਲ ਮਤਲਬ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਬਾਬਾ ਜੀ, ਜਿਹੜੇ ਸੰਗ ਜਿਹੜੇ ਸਿੰਘ ਨਸ਼ਿਆਂ 'ਚ ਉਲਝਦੇ ਵੀ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡਾ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵਾ ਵੀ ਅੱਜ ਕੱਲ੍ਹ ਮਾਹੌਲ ਵੈਸੇ ਹੀ ਬਹੁਤ ਖਰਾਬ ਚੱਲ ਰਿਹਾ ਵਾ ਤੇ ਨਸ਼ੇ ਦਾ ਕਹਿੰਦੇ ਹੁੰਦੇ ਵੀ ਪੰਜ ਦਰਿਆਵਾਂ ਵਾਲੀ ਧਰਤੀ ਸੀਗੀ, ਛੇਵਾਂ ਦਰਿਆ ਨਸ਼ੇ ਦਾ ਪੰਜਾਬ 'ਚ ਵਗ ਰਿਹਾ ਵਾ।
ਹੂੰ
ਤੇ ਸਾਡੀ ਨੌਜਵਾਨੀ ਨੂੰ ਇਹੀ ਅਪੀਲ ਆ, ਨਸ਼ੇ ਛੱਡ ਕੇ ਛੱਡ ਕੇ ਗੁਰੂ ਵਾਲੇ ਬਣੋ, ਤਿਆਰ ਬਰ ਤਿਆਰ ਹੋ, ਕਿਉਂਕਿ ਆਉਣ ਵਾਲਾ ਮਾਹੌਲ ਬਹੁਤ ਖਰਾਬ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਕਿ ਜੋ ਬਾਬਾ ਜੀਵਨ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘਾਂ ਦਾ ਸਥਾਨ ਪਿੰਡ ਕਲਿਆਣਪੁਰ ਵਿਖੇ ਤਕਰੀਬਨ ਚੁਰੰਜਾ ਪ੍ਰਾਣੀਆਂ ਨੇ ਅੰਮ੍ਰਿਤਪਾਨ ਕਰਕੇ ਦਸਮ ਪਿਤਾ ਦੇ ਲੜ ਲੱਗੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਸਿੰਘਾਂ ਦਾ, ਉਹਨਾਂ ਪ੍ਰਾਣੀਆਂ ਦਾ, ਜਿਨ੍ਹਾਂ ਨੇ ਅੰਮ੍ਰਿਤਪਾਨ ਕਰਕੇ ਦਸਮ ਪਾਤਸ਼ਾਹ ਦੇ ਚਰਨੀ ਲੱਗੇ ਨੇ ਅਤੇ ਜਿਨ੍ਹਾਂ ਨੇ ਇਸ ਸਥਾਨ ਤੇ ਅੰਮ੍ਰਿਤਪਾਨ ਦਾ ਪ੍ਰਬੰਧ ਕੀਤਾ, ਬਾਬਾ ਹਰੀ ਸਿੰਘ ਜੀ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਬਾਬਾ ਬਘੇਲ ਸਿੰਘ ਜੀ, ਹੋਰ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਦਲ ਪਹੁੰਚੇ ਨੇ, ਸਾਰਿਆਂ ਦਾ ਦਾਸ is Bagga ਵੱਲੋਂ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ ਸਾਡੀ ਸਿੱਖ ਕੌਮ ਤੇ, ਸਾਡੇ ਦਸਮ ਪਾਤਸ਼ਾਹ ਦੀਆਂ ਨੀਲੇ ਬਾਣੇ ਵਾਲੀਆਂ ਫੌਜਾਂ ਤੇ, ਕਿ ਪਾਤਸ਼ਾਹ ਇਹਨਾਂ ਫੌਜਾਂ ਨੂੰ ਇਦਾਂ ਹੀ ਤਿਆਰ ਬਰ ਤਿਆਰ ਰੱਖਣ ਤੇ ਸਾਡੀ ਸਿੱਖ ਕੌਮ, ਸਾਡਾ ਪੰਥ ਚੜ੍ਹਦੀ ਕਲਾ ਵੱਲ ਜਾਵੇ। ਜਿਤਨੇ ਵੀ ਪ੍ਰਾਣੀਆਂ ਨੇ ਅੰਮ੍ਰਿਤ ਅੱਜ ਪਾਨ ਕੀਤਾ, ਉਹਨਾਂ ਤੇ ਵੀ ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ, ਬਾਣੀ ਬਾਣੇ ਦੀ ਉਹਨਾਂ ਨੂੰ ਉਹਨਾਂ ਤੇ ਤਰਸ ਕਰਕੇ ਬਾਣੀ ਬਾਣਾ ਉਹਨਾਂ ਨੂੰ ਬ- ਬਖਸ਼ਣ, ਉਹਨਾਂ ਨੂੰ ਨਿਤਨੇਮ ਬਖਸ਼ਣ, ਉਹਨਾਂ ਨੂੰ ਸਵਾਸ ਸਵਾਸ ਸਿਮਰਨ ਬਖਸ਼ਣ। ਸਾਡੀ ਸਾਰੀ ਸਿੱਖ ਕੌਮ ਤੇ ਸਾਡੇ ਪੰਥ ਤੇ ਅਪਾਰ ਬਖਸ਼ਿਸ਼ ਕਿਰਪਾ ਕਰਨ, ਤਰਸ ਕਰਨ। ਅਸੀਂ ਇਤਫਾਕ ਦੇ ਨਾਲ, ਪਿਆਰ ਦੇ ਨਾਲ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਇਸੇ ਤਰ੍ਹਾਂ ਦੇ ਜਿਹੜੇ ਅੰਮ੍ਰਿਤਪਾਨ ਦੇ ਜਾਂ ਕੀਰਤਨ ਦਰਬਾਰ ਦੇ ਜਾਂ ਜਿਹੜੇ ਸਾਡੇ ਮੁਹੱਲਾ ਨਿਹੰਗ ਸਿੰਘਾਂ, ਇਹਨਾਂ ਦੇ ਪ੍ਰਬੰਧ ਕਰਦੇ ਰਹੀਏ ਤੇ ਆਪਣੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।